ਇਹ ਨਾਲੇ ਨੂੰ ਇੱਟ ਲਗਾਈ ਜਾ ਰਹੀ ਆ, ਬਹੁਤ ਘਟੀਆ ਕੁਆਲਿਟੀ ਦੀ ਆ, ਤੇ ਜਿਹੜਾ ਸੀਮੈਂਟ ਤੇ ਰੇਤ ਲਗਾਈ ਜਾ ਰਹੀ ਆ, ਉਹ ਮਸਾਲਾ ਇਸ ਨੂੰ 9-1 ਦਾ ਮਸਾਲਾ ਲਗਾਇਆ ਜਾ ਰਿਹਾ, ਜੋ ਕਿ ਬਹੁਤ ਕੁਆਲਿਟੀ ਘਟੀਆ ਜਿਸ ਦੀ ਕਿ ਮਾੜਾ ਜਿਹਾ ਵੀ ਉਸ ਨੂੰ ਟੱਚ ਕਰਨ ਨਾਲ ਹੀ ਜਿਹੜੀਆਂ ਇੱਟਾਂ ਉਖੜਨੀਆਂ ਸ਼ੁਰੂ ਹੋ ਜਾਣਗੀਆਂ। ਤੇ ਥੱਲੇ ਵੀ ਤੁਸੀਂ ਵੇਖ ਸਕਦੇ ਹੋ, ਕੋਈ ਫਰਸ਼ ਦੇ ਉੱਤੇ ਕੋਈ ਥੱਲੇ ਇਹਦੇ ਪਕਿਆਈ ਵਾਸਤੇ ਕੁਝ ਨਹੀਂ ਪਾਇਆ, ਸਿੱਧੀਆਂ ਮਿੱਟੀ ਦੇ ਉੱਪਰ ਜਿਹੜੀਆਂ ਇੱਟਾਂ ਲਾਈਆਂ ਜਾ ਰਹੀਆਂ ਆ। ਤੇ
ਨਾਲਾ ਬਣਦਾ ਪਿਆ, ਇਹ ਘੱਟੋ ਘੱਟ ਵੀ 2 ਸਾਲ ਹੋ ਗਏ ਬਣਦਿਆਂ ਨੂੰ, ਔਰ ਇਹਦੇ ਵਿੱਚ ਜਿਹੜਾ ਮਟੀਰੀਅਲ ਲੱਗਦਾ ਪਿਆ, ਬਹੁਤ ਹੀ ਨਿਕੰਮਾ ਮਟੀਰੀਅਲ ਲੱਗਦਾ ਪਿਆ। ਜਿਹੜੀ ਆ ਇੱਟ ਆ, ਉਹ ਬਿਲਕੁਲ ਪਿੱਲੀ ਆ।
बीकेयू सिरसा यूनियन की ओर से किया रोष प्रदर्शन, कहा सिंचाई नाले में घटिया मटेरियल लगाने का आरोप। 25 लाख की लागत से तैयार होने वाला सिंचाई नाला गांव एमा गुजरा में, जो कि पिछले 2 सालों से बनाया जा रहा है, लेकिन घटिया मटेरियल लगाने के कारण सुर्खियों में आया है, जिसके कारण आज किसानों की ओर से एक रोष प्रदर्शन किया गया। किसानों का कहना है कि एसडीओ मोहित से बात हुई थी, लेकिन फिर भी कोई समस्या का हल नहीं हुआ। सिंचाई नाले में घटिया मटेरियल यूज किया जा रहा है, ईंट, रेत और सीमेंट कम लगाया जा रहा है। किसानों ने कहा कि प्रशासन की ओर से इस कार्य की जांच करवाई जाए और सच्चाई सामने लाई जाए।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਵੀਰ ਰਾਮ ਸਿੰਘ ਹੁਣਾਂ ਦੇ ਕਹਿਣ ਦੇ ਉੱਤੇ ਆਪਾਂ ਇੱਥੇ ਅੱਜ ਆਪਣੀ ਪੂਰੀ ਟੀਮ ਨਾਲ ਪਹੁੰਚੇ ਸੀ। ਇੱਥੇ ਆਣ ਕੇ ਅਸੀਂ ਦੇਖਿਆ ਕਿ ਜਿਹੜੀ ਇਹ ਨਾਲੇ ਨੂੰ ਇੱਟ ਲਗਾਈ ਜਾ ਰਹੀ ਆ, ਬਹੁਤ ਘਟੀਆ ਕੁਆਲਿਟੀ ਦੀ ਆ, ਤੇ ਜਿਹੜਾ ਸੀਮੈਂਟ ਤੇ ਰੇਤ ਲਗਾਈ ਜਾ ਰਹੀ ਆ, ਉਹ ਮਸਾਲਾ ਇਸ ਨੂੰ 9-1 ਦਾ ਮਸਾਲਾ ਲਗਾਇਆ ਜਾ ਰਿਹਾ, ਜੋ ਕਿ ਬਹੁਤ ਕੁਆਲਿਟੀ ਘਟੀਆ ਜਿਸ ਦੀ ਕਿ ਮਾੜਾ ਜਿਹਾ ਵੀ ਉਸ ਨੂੰ ਟੱਚ ਕਰਨ ਨਾਲ ਹੀ ਜਿਹੜੀਆਂ ਇੱਟਾਂ ਉਖੜਨੀਆਂ ਸ਼ੁਰੂ ਹੋ ਜਾਣਗੀਆਂ। ਤੇ ਥੱਲੇ ਵੀ ਤੁਸੀਂ ਵੇਖ ਸਕਦੇ ਹੋ, ਕੋਈ ਫਰਸ਼ ਦੇ ਉੱਤੇ ਕੋਈ ਥੱਲੇ ਇਹਦੇ ਪਕਿਆਈ ਵਾਸਤੇ ਕੁਝ ਨਹੀਂ ਪਾਇਆ, ਸਿੱਧੀਆਂ ਮਿੱਟੀ ਦੇ ਉੱਪਰ ਜਿਹੜੀਆਂ ਇੱਟਾਂ ਲਾਈਆਂ ਜਾ ਰਹੀਆਂ ਆ, ਤੇ ਇਹਦੀ ਕੁਆਲਿਟੀ ਬੇਹੱਦ ਘਟੀਆ ਆ। ਤੇ ਕੰਮ ਚੱਲਦੇ ਨੂੰ ਇਹਦਾ 2 ਸਾਲ ਹੋ ਗਏ ਲਗਭਗ। ਪਹਿਲਾਂ ਵੀ ਮੇਰੀ ਐਸਡੀਓ ਸਾਹਿਬ ਨਾਲ, ਜਿਹੜੇ ਹੈਗੇ ਮੋਹਿਤ ਜੀ, ਉਹਨਾਂ ਨਾਲ ਦੋ ਤਿੰਨ ਵਾਰੀ ਗੱਲਬਾਤ ਹੋਈ ਸੀ। ਉਹਨਾਂ ਨੂੰ ਕਿਹਾ ਸੀ ਕਿ ਕੰਮ ਥੋੜਾ ਤੇਜ਼ੀ ਨਾਲ ਕਰੋ। ਝੋਨੇ ਦੇ ਸਮੇਂ ਤੋਂ ਉਹਨਾਂ ਨਾਲ ਮੈਂ ਸੰਪਰਕ ਦੇ ਵਿੱਚ ਆ, ਉਦੋਂ ਤੋਂ ਹੀ ਉਹਨਾਂ ਨੂੰ ਮੈਂ ਕਹਿ ਰਿਹਾ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਕੰਮ ਜਿਹੜਾ ਇਹਨੂੰ ਨੇਪਰੇ ਚਾੜੋ, ਤਾਂ ਜੋ ਕਿਸਾਨਾਂ ਨੂੰ ਮੁਸ਼ਕਿਲ ਨਾ ਆਏ। ਕਿਉਂਕਿ ਜਿੰਨੀ ਆ ਜ਼ਮੀਨ ਤੁਸੀਂ ਵੇਖ ਰਹੇ ਹੋ ਦੂਰ ਦੁਰਾਡੇ ਪਿੰਡ ਤੱਕ, ਇਸ ਨੂੰ ਸਿਰਫ ਨਹਿਰੀ ਪਾਣੀ ਲੱਗਦਾ ਆ। ਇਹ ਜ਼ਮੀਨ ਦੇ ਵਿੱਚ ਕੋਈ ਵੀ ਬੋਰ ਜਿਹੜਾ ਜਾਂ ਕੋਈ ਵੀ ਪਾਣੀ ਦਾ ਸਾਧਨ ਨਹੀਂ ਹੈਗਾ।
ਝੋਨੇ ਦਾ ਤਾਂ ਚਲੋ ਜ਼ਿਮੀਂਦਾਰਾਂ ਨੇ ਕਿਸੇ ਔਖੇ ਸੌਖੇ ਤਰੀਕੇ ਨਾਲ ਕਰ ਲਿਆ, ਚਲੋ ਬਰਸਾਤ ਨੇ ਸਾਥ ਦੇ ਦਿੱਤਾ, ਪਰ ਕਣਕ ਦੀ ਵਾਰੀ ਜਿਹੜਾ ਹੁਣ ਇਹ ਪਾਣੀ ਦਿਨੋਂ ਦਿਨ ਲੇਟ ਹੋ ਰਿਹਾ, ਜਿਸ ਕਾਰਨ ਕਣਕ ਦੀ ਫਸਲ ਲੈਣੀ ਜਿਹੜੀ ਆ ਉਹ ਜ਼ਿਮੀਂਦਾਰਾਂ ਨੂੰ ਔਖੀ ਹੋ ਜਾਏਗੀ। ਹੁਣ ਅੱਜ ਵੀ ਐਸਡੀਓ ਸਾਹਿਬ ਨਾਲ ਗੱਲਬਾਤ ਹੋਈ ਆ, ਉਹਨਾਂ 1 ਮਹੀਨੇ ਦਾ ਸਮਾਂ ਮੰਗਿਆ ਆ ਵੀ ਅਸੀਂ 1 ਮਹੀਨੇ ਦੇ ਵਿੱਚ ਜਿਹੜਾ ਆ ਉਹ ਇਹ ਜਿਹੜਾ ਕੰਮ ਸਾਰਾ ਕੰਪਲੀਟ ਕਰ ਦਾਂਗੇ। ਹੁਣ ਤੁਸੀਂ ਜਿਸ ਤਰ੍ਹਾਂ ਆਏ ਹੋ, ਤੁਹਾਨੂੰ ਦਿਖਾਇਆ ਕਿ ਇੱਥੇ ਜਿਹੜੀ ਇੱਟ ਦੀ ਕੁਆਲਿਟੀ ਉਹ ਕਿੰਨੀ ਘਟੀਆ, ਪਿੱਲੀ ਇੱਟ ਜਿਹੜੀ ਉਹ ਸਾਰੀ ਲਗਾਈ ਜਾ ਰਹੀ ਆ। ਇਸ ਚੀਜ਼ ਦੀ ਅਸੀਂ ਜਾਂਚ ਦੀ ਮੰਗ ਕਰਦੇ ਹਾਂ ਕਿ ਇਹਦੀ ਜਾਂਚ ਕੀਤੀ ਜਾਏ ਵੀ ਇਹ ਜਿਹੜੀ ਇੱਟ ਆ ਇਹਦੀ ਪਿੱਲੀ ਵਾਸਤੇ ਪਿੱਛੋਂ ਫੰਡ ਜਾਰੀ ਹੁੰਦੇ ਆ ਕਿ ਜਾਂ ਪੱਕੀ ਇੱਟ ਲਾਉਣ ਵਾਸਤੇ ਫੰਡ ਜਾਰੀ ਹੁੰਦੇ ਆ। ਜੇਕਰ ਪੱਕੀ ਇੱਟ ਲਾਉਣ ਵਾਸਤੇ ਫੰਡ ਜਾਰੀ ਹੁੰਦੇ ਆ ਤੇ ਇਹ ਜਿਹੜਾ ਇਹਦੇ ਵਿੱਚੋਂ ਕਮਿਸ਼ਨ ਆ ਪਿੱਲੀ ਇੱਟ ਲਾਉਣ ਵਾਸਤੇ ਜੋ ਇਹ ਕਿੱਥੋਂ ਤੱਕ ਜਾਂਦੀ ਆ, ਕਿਹਨਾਂ ਨੂੰ ਜਾਂਦੀ ਆ, ਕਿਹੜੇ ਕਿਹੜੇ ਅਫਸਰਾਂ ਨੂੰ ਜਾਂਦੀ ਆ, ਕਿਹੜੇ ਕਿਹੜੇ ਮੰਤਰੀਆਂ ਤੱਕ ਜਾਂਦੀ ਆ। ਕਿਉਂਕਿ ਭਗਵੰਤ ਮਾਨ ਜੀ ਖੋਖਲੇ ਦਾਅਵੇ ਕਰਦੇ ਆ ਜੀ, ਪੂਰੇ ਟੈਲਾਂ ਨੂੰ ਪੂਰੇ ਪਿੰਡਾਂ 'ਚ ਪਾਣੀ ਪਹੁੰਚਾਤਾ, ਨਾਲਿਆਂ ਦੇ ਨਾਲੇ ਪੱਕੇ ਕਰਾਤੇ, ਜੇ ਕਰਾਤਾ, ਉਹ ਕਰਾਤਾ। ਪਰ ਮਾਨ ਸਾਹਿਬ ਇੰਨਾ ਵੀ ਦੱਸੋ ਵੀ ਇਹਨਾਂ ਕੰਮਾਂ ਦੇ ਪਿੱਛੇ ਕਿੰਨੀ ਕੁ ਮੋਟੀ ਕਮਿਸ਼ਨ ਤੁਹਾਡੀ ਸਰਕਾਰ ਨੇ ਖਾਧੀ ਆ ਤੇ ਤੁਹਾਡੇ ਮੰਤਰੀਆਂ ਨੇ ਖਾਧੀ ਆ। ਕਿਉਂਕਿ ਆਹ ਇੱਕ 4500 ਫੁੱਟ ਲਗਭਗ ਇਸ ਨਾਲੇ ਦੀ ਲੈਂਥ ਆ, ਇਹਦੇ ਵਿੱਚ ਹੀ ਤੁਸੀਂ ਲੱਖਾਂ ਰੁਪਈਆ ਖਾ ਗਏ ਹੋਣੇ ਹੋ ਆ ਇੱਟ ਦੇ ਵਿੱਚੋਂ ਹੀ, ਤੇ ਬਾਕੀ ਮਟੀਰੀਅਲ ਦੀ ਤਾਂ ਗੱਲ ਹੀ ਵੱਖਰੀ ਆ। ਸੋ ਇਸ ਲਈ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਏਡੀਸੀ ਸਾਹਿਬ ਨੂੰ ਔਰ ਨਹਿਰੀ ਵਿਭਾਗ ਦੇ ਜਿਹੜੇ ਉੱਚ ਆਲਾ ਅਧਿਕਾਰੀ ਉਹਨਾਂ ਨੂੰ ਇੰਨੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਕੰਮ ਕਰਨਾ ਉਹ ਸਹੀ ਤਰੀਕੇ ਨਾਲ ਕਰੋ, ਕਿਉਂਕਿ ਜੇ ਜਦੋਂ ਕਿਸਾਨ ਜਥੇਬੰਦੀਆਂ ਤੁਹਾਡੇ ਖਿਲਾਫ ਝੰਡੇ ਚੁੱਕਦੀਆਂ ਆ, ਫਿਰ ਤੁਸੀਂ ਚੀਕਾਂ ਮਾਰਦੇ ਹੋ, ਫਿਰ ਤੁਸੀਂ ਕਹਿੰਦੇ ਹੋ ਕਿ ਇਹ ਵਿਹਲੜ ਨੇ, ਇਹ ਦਰੀਆਂ ਵਿਛਾ ਕੇ ਬਹਿ ਜਾਂਦੇ ਆ। ਪਰ ਅੱਜ ਜਿਹੜਾ ਤੁਸੀਂ ਇਹ ਕੰਮ ਕੀਤਾ, ਇਹ ਕੰਮ ਕਾਗਜ਼ਾਂ ਦੇ ਵਿੱਚ ਘੱਟੋ ਘੱਟ ਤੁਸੀਂ 20 ਸਾਲ 25 ਸਾਲ ਗਿਣਾਉਣਾ ਜੀ ਵੀ ਉਹ ਨਾਲਾ ਬਣਿਆ, ਪਰ ਉਹ ਨਾਲਾ ਚਾਹੇ 2 ਸਾਲ ਵੀ ਨਾ ਕੱਢੇ, ਇਸ ਦੀ ਕੋਈ ਗਰੰਟੀ ਨਹੀਂ ਹੈਗੀ। ਇਸ ਲਈ ਜਿਹੜਾ ਵੀ ਕੰਮ ਕਰਨਾ ਆ, ਇਹਨਾਂ ਨੂੰ ਬੇਨਤੀ ਆ ਕਿ ਇਹਨੂੰ ਚੰਗੇ ਤਰੀਕੇ ਨਾਲ ਕਰੋ, ਨਹੀਂ ਤਾਂ ਅਸੀਂ ਫਿਰ ਆਪਣੇ ਤਰੀਕੇ ਨਾਲ ਇਨਕੁਆਇਰੀਆਂ ਕਰਾਂਗੇ ਤੇ ਤੁਹਾਡੀਆਂ ਦਰੀਆਂ ਵਿਛਾ ਕੇ ਜਿਹੜੀਆਂ ਉਹ ਇਨਕੁਆਇਰੀਆਂ ਖੁਲ੍ਹਾਵਾਂਗੇ, ਸਾਨੂੰ ਭਾਵੇਂ ਧਰਨਿਆਂ ਤੇ ਬੈਠਣਾ ਪਏ। ਸੋ ਇਸ ਲਈ ਮੈਂ ਬੇਨਤੀ ਕਰਦਾ ਆ ਕਿ ਇਸ ਕੰਮ ਨੂੰ ਜਲਦੀ ਤੋਂ ਜਲਦੀ ਕੰਪਲੀਟ ਕਰੋ ਤੇ ਤਾਂ ਜੋ ਕਿਸਾਨਾਂ ਨੂੰ ਫਸਲ ਦੇ ਪਾਣੀ ਲਾਉਣ 'ਚ ਕੋਈ ਦਿੱਕਤ ਨਾ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਵੰਤ ਸਿੰਘ ਜੀ, ਬੀਕੇਯੂ ਸਰਸਾ ਜਥੇਬੰਦੀ ਵੱਲੋਂ ਅੱਜ ਜਿਹੜਾ ਐਮਏ ਪਿੰਡ ਦੇ ਵਿੱਚ ਨਾਲਾ ਬਣਦਾ ਪਿਆ ਪਾਣੀ ਲਾਉਣ ਲਈ ਕਿਸਾਨਾਂ ਦੀਆਂ ਜ਼ਮੀਨਾਂ ਨੂੰ, ਇਸ ਪਿੰਡ ਦੇ ਰਾਮ ਸਿੰਘ ਜੀ ਨੇ, ਸਾਡੇ ਸੀਨੀਅਰ ਨੇ ਸਾਡੀ ਜਥੇਬੰਦੀ ਦੇ, ਉਹਨਾਂ ਨੇ ਇਹ ਮੁੱਦਾ ਸਾਡੇ ਤੱਕ ਪਹੁੰਚਾਇਆ। ਇਹ ਜਿਹੜੀ ਨਾਲਾ ਬਣਦਾ ਪਿਆ, ਇਹ ਘੱਟੋ ਘੱਟ ਵੀ 2 ਸਾਲ ਹੋ ਗਏ ਬਣਦਿਆਂ ਨੂੰ, ਔਰ ਇਹਦੇ ਵਿੱਚ ਜਿਹੜਾ ਮਟੀਰੀਅਲ ਲੱਗਦਾ ਪਿਆ ਬਹੁਤ ਹੀ ਨਿਕੰਮਾ ਮਟੀਰੀਅਲ ਲੱਗਦਾ ਪਿਆ। ਜਿਹੜੀ ਆ ਇੱਟ ਆ ਉਹ ਬਿਲਕੁਲ ਪਿੱਲੀ ਆ, ਔਰ ਜਿਹੜਾ ਸੀਮਿੰਟ ਵੀ ਲੱਗਦਾ ਪਿਆ ਉਹਦੀ ਰੇਸ਼ੋ ਹੈਗੀ ਆ ਜੀ 9:1 ਦੀ ਲਗਭਗ। ਤੇ ਬਹੁਤ ਨਿਰਾਸ਼ਾਜਨਕ ਨਾਲਾ ਤਿਆਰ ਹੋ ਰਿਹਾ ਜੀ। ਇੱਥੇ ਇਹ ਵੀ ਪਤਾ ਲੱਗਾ ਜੀ, ਇਹ ਕਿਸਾਨਾਂ ਨੇ ਦੱਸਿਆ ਵੀ ਇਹ ਬਣ ਚੁੱਕਾ ਕਾਗਜ਼ਾਂ ਦੇ ਵਿੱਚ, ਇਹ ਇਸ ਵੇਲੇ ਰਿਪੇਅਰ ਹੋ ਰਹੀ ਆ।
ਇਹ ਵੀ ਬੜਾ ਨਿੰਦਣਯੋਗ ਆ। ਅੱਗੇ ਆਪਾਂ RTI 'ਚ ਲੈ ਕੇ ਉਹ ਚੈੱਕ ਕਰਾਂਗੇ ਆਪਾਂ ਵੀ ਵਾਕਈ ਇਹ ਨਾਲਾ ਬਣਿਆ ਹੋਇਆ ਪਹਿਲਾਂ। ਔਰ ਮੈਂ ਮੰਤਰੀ ਸਾਹਿਬ ਤੱਕ ਵੀ ਮੇਰੀ ਵੀਡੀਓ ਪਹੁੰਚਣੀ ਚਾਹੀਦੀ ਆ, ਕਟਾਰੂਚੱਕ ਸਾਹਿਬ ਦੇ ਕੋਲ ਵੀ। ਇਹ ਜਿਹੜਾ ਨਾਲਾ, ਇਹਨੂੰ ਆਪਣੀ ਦੇਖ ਰੇਖ 'ਚ ਬਣਾਇਆ ਜਾਵੇ। ਜੇ ਇਹ ਨਾਲਾ ਸਾਲ 6 ਮਹੀਨੇ ਬਾਅਦ ਟੁੱਟਦਾ ਤੇ ਸ਼ਾਸਨ ਤੇ ਔਰ ਮੰਤਰੀ ਸਾਹਿਬ ਜ਼ਿੰਮੇਵਾਰ ਹੋਣਗੇ ਇਹਦੇ। ਔਰ ਇਸ ਨਾਲੇ ਨੂੰ ਬਿਲਕੁਲ ਪੱਕਿਆ ਔਰ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਮੇਰੀ ਪਹਿਲਾਂ ਥੋੜ੍ਹੇ ਦਿਨ ਪਹਿਲਾਂ ADC ਸਾਹਿਬ ਨਾਲ ਵੀ ਗੱਲ ਹੋਈ ਆ, ਪਠਾਨਕੋਟ ਦੇ ਵਿਕਰਮ ਜੀ, ਉਹਨਾਂ ਨਾਲ ਵੀ ਗੱਲ ਹੋਈ ਸੀ ਵੀ ਨਾਲੇ ਦਾ ਕੰਮ ਰੁਕਿਆ ਪਿਆ। ਔਰ ਉਹਨਾਂ ਦੇ ਧਿਆਨ ਚ ਲੱਗਾ 100 ਕੁ ਫੁੱਟ ਪਤਾ ਲੱਗਾ, ਉਸ ਕਹਿਣ ਦੇ ਮੁਤਾਬਕ 100 ਕੁ ਫੁੱਟ ਬਣਿਆ, ਫਿਰ ਉਹੀ ਹਾਲ ਆ। ਵੱਧ ਤੋਂ ਵੱਧ ਮੇਰੇ ਖਿਆਲ ਦੇ ਵਿੱਚ 1.5 ਕੁ ਕਿਲੋਮੀਟਰ ਦਾ ਨਾਲਾ, ਜਿਹਨੂੰ 2 ਸਾਲ ਲੱਗ ਚੁੱਕੇ ਨੇ, ਅੱਗੇ ਪਤਾ ਨਹੀਂ ਕਿੰਨੇ ਸਾਲ ਲੱਗਣੇ ਆ। ਉਹ ਕਿਸਾਨਾਂ ਨੇ ਜਿਨ੍ਹਾਂ ਦੀਆਂ ਕਣਕਾਂ, ਜਿਨ੍ਹਾਂ ਨੇ ਪਾਣੀ ਲਾਉਣਾ, ਉਹ ਤੇ ਓਨੇ ਦੀ ਕਣਕ ਹੋਣੀ ਜਿੰਨੇ ਦਾ ਪਾਣੀ ਲੱਗ ਜਾਣਾ ਏ। ਔਰ ਪ੍ਰਸ਼ਾਸਨ ਨੂੰ ਬੇਨਤੀ ਆ ਔਰ DC ਸਾਹਿਬ ਨੂੰ ਬੇਨਤੀ ਆ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚੇ ਆਪਣੀ, ਇਹ ਸਾਡੇ ਤੁਹਾਡੇ ਮਾਧਿਅਮ ਰਾਹੀਂ ਇਹ ਸਾਡੀ ਉੱਚ ਇਹਦੀ ਪੱਧਰੀ ਇਹਦੀ ਆਪਣੀ ਇਨਕੁਆਇਰੀ ਹੋਵੇ ਔਰ ਇਹਦੀ ਜਾਂਚ ਕਰਕੇ ਇੱਥੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਸਾਡੀਆਂ ਗੱਲਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਸਾਨੂੰ ਸੰਘਰਸ਼ ਕਰਨ ਲਈ, ਕਿਸਾਨ ਜਥੇਬੰਦੀਆਂ ਨੂੰ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਏਗਾ। ਇੱਕ ਪਾਸੇ ਤੇ ਭਗਵੰਤ ਮਾਨ ਜੀ ਕਹਿੰਦੇ ਆ ਜਿਹੜੇ ਕਿਸਾਨ ਨੇ ਵਿਹਲੇ ਨੇ, ਸੜਕਾਂ ਤੇ ਚੱਲ ਜਾਂਦੇ ਨੇ। ਔਰ ਮੈਂ ਭਗਵੰਤ ਮਾਨ ਜੀ ਬੇਨਤੀ ਕਰਨੀ ਚਾਹੁੰਦਾ, ਇਸ ਪਿੰਡ ਦੇ ਵਿੱਚ 1.5 ਕਿਲੋਮੀਟਰ ਜਿਹੜਾ ਨਾਲਾ ਬਣਦਾ, ਤੁਸੀਂ ਆਪ ਖੁਦ ਚੈੱਕ ਕਰ ਲਓ ਉਹਨੂੰ ਵੀ ਉੱਥੇ ਕੀ ਲੱਗ ਰਿਹਾ। ਇਹ ਪਤਾ ਨਹੀਂ ਜਾਂ ਤੇ ਉੱਤੇ ਤੱਕ ਹੀ ਹਿੱਸੇ ਜਾਂਦੇ ਨੇ ਜੋ ਗੰਦ ਮੰਦ ਇੱਥੇ ਲਾ ਰਹੇ ਨੇ। ਔਰ ਕਿਸਾਨਾਂ ਦੀ ਡਿਮਾਂਡ ਆ ਵੀ ਇਸ ਨਾਲੇ ਨੂੰ ਬਿਲਕੁਲ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੇਰਾ ਨਾਮ ਰਾਮ ਸਿੰਘ ਆ, ਪਿੰਡ ਐਮਾ ਗੁਜਰਾਂ। ਇਹ ਖਾਲ ਨਾ 2 ਸਾਲ ਤੋਂ ਬਣਦਾ ਆ ਰਿਹਾ ਤੇ ਜਦੋਂ ਇਹ ਸ਼ੁਰੂ ਹੋਇਆ ਤੇ ਸਾਨੂੰ ਬੜੀ ਖੁਸ਼ੀ ਸੀ ਕਿ ਇਹ ਸਾਡਾ ਜਿਹੜਾ ਖਾਲ ਆ ਵੀ ਚਲੋ ਇਹ ਵਧੀਆ ਕਰਕੇ ਬਣੇਗਾ। ਹੁਣ ਇਹ 2 ਸਾਲ ਤੋਂ ਤੁਸੀਂ ਇਹ ਵੇਖੋ ਜੀ, ਸਾਡਾ ਖਾਲ ਨਹੀਂ ਬਣ ਰਿਹਾ। ਇਹ ਕੋਈ 50 ਫੁੱਟ ਬਣਦਾ ਤੇ ਜਦੋਂ ਆਣ ਕੇ ਅਸੀਂ ਪੁੱਛੀਦਾ ਵੀ ਇਹ ਖਾਲ ਕਿਉਂ ਨਹੀਂ ਬਣ ਰਿਹਾ, ਕਦੀ ਲੇਬਰ ਜਿਹੜੀ ਘੱਟ ਵਾ, ਘੱਟ ਤੋਂ ਘੱਟ ਜਿਹੜੀ ਆ ਮਿਸਤਰੀ ਚਾਰ ਤੋਂ ਪੰਜ ਮਿਸਤਰੀ ਹੋਣੇ ਚਾਹੀਦੇ ਆ। ਲੇਬਰ ਜਿਹੜੀ ਆ 30 ਤੋਂ 35 ਜਣੀ ਲੇਬਰ ਹੋਵੇ, ਤੇ ਜਿਹੜਾ ਖਾਲ ਜਿਹੜਾ 4500 ਫੁੱਟ ਜਿਹੜਾ ਬਣ ਜੇ। ਪਿੰਡ ਟੱਪਣ ਤੋਂ ਅਗਲੇ ਪਾਸੇ ਜਾ ਕੇ ਜਿਹੜਾ ਵਾ ਪੰਚਾਇਤ ਨੇ ਜਿਹੜਾ ਖਾਲ ਸਾਡਾ ਜਿਹੜਾ ਸੀ ਉਹ ਪੂਰ ਦਿੱਤਾ, ਸਾਫ਼ ਬਿਲਕੁਲ ਬਰਾਬਰ ਕਰਤਾ, ਰਸਤੇ ਨਾਲ ਮਿਲਾ ਦਿੱਤਾ।
ਅਸੀਂ 5 ਸਾਲ ਤੋਂ ਇਹ ਪਾਣੀ ਤੋਂ ਤਰਸਣ ਡਏ ਆ। ਮੇਰੀ ਸਭ ਤੋਂ ਲਾਸਟ ਜ਼ਮੀਨ ਹੈ, 20 ਕਿੱਲੇ ਜ਼ਮੀਨ ਹੈ, 12-13 ਘੰਟੇ ਸਾਨੂੰ ਵਾਰੀ ਆਉਂਦੀ ਹੈ, ਪਰ ਅਸੀਂ 5 ਸਾਲ ਤੋਂ ਬਿਲਕੁਲ ਸਾਨੂੰ ਨਹਿਰੀ ਪਾਣੀ ਨਹੀਂ ਮਿਲ ਰਿਹਾ। ਤੇ ਇਹ ਹੁਣ ਤੁਸੀਂ ਵੇਖ ਲਓ, ਤੁਹਾਡੇ ਸਾਹਮਣੇ ਆ, ਜਿਹੜਾ ਖਾਲ ਬਣਦਾ ਕੋਈ 50 ਫੁੱਟ ਬਣਦਾ, ਵੱਧ ਤੋਂ ਵੱਧ 100 ਫੁੱਟ ਬਣਦਾ, ਉਸ ਤੋਂ ਬਾਅਦ ਕੰਮ ਬੰਦ ਹੋ ਜਾਂਦਾ।
ਜਿਹੜੀ ਸਰ ਸਮੱਗਰੀ ਲਾਈ ਜਾਂਦੀ ਹੈ, ਕਿਆ ਬਿਲਕੁਲ ਘਟੀਆ ਸਮੱਗਰੀ ਵਰਤੀ?
ਇਹ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਇਹ ਆਪਣੇ ਵੀਰ ਨੇ ਤੁਹਾਡੇ ਸਾਹਮਣੇ ਦੱਸਿਆ, ਇੱਟਾਂ ਊਂ ਖੜਕਾਈਆਂ, ਇੱਟਾਂ ਟੁੱਟ ਗਈਆਂ ਜੀ। ਇੱਟਾਂ ਟੁੱਟ ਗਈਆਂ ਨੇ। ਜਿਹੜਾ ਮਿੱਟੀ ਦੇ ਉੱਤੇ ਮਤਲਬ ਮੰਨ ਲਓ ਕਿ ਇੱਟਾਂ ਵਾਲਾ ਰੱਖ ਕੇ ਤੇ ਬਣ ਡਿਆ। ਪਿੱਛੇ ਕਈਆਂ ਜਗ੍ਹਾ ਤੋਂ ਖਾਲ ਜਿਹੜਾ ਲੀਕ ਵੀ ਹੋ ਗਿਆ, ਮਤਲਬ ਉੱਚਾ ਹੋਣ ਕਰਕੇ ਉਹ ਲੀਕ ਹੋ ਗਿਆ। ਉਹ ਲੀਕ ਹੋਣ ਦੀ ਵਜ੍ਹਾ ਇਹੋ ਹੀ ਹੈ ਕਿ ਮਟੀਰੀਅਲ ਜਿਹੜਾ ਘੱਟ ਜਿਹੜਾ ਲੱਗਣ ਡਿਆ, ਮਤਲਬ ਕਿ ਸਹੀ ਨਹੀਂ ਬਣ ਡਿਆ। ਇਹਦਾ ਜਿਹੜਾ ਥੱਲੜਾ ਬੇਸ ਆ, ਉਹਨੂੰ ਵਧੀਆ ਕਰਕੇ ਤਿਆਰ ਨਹੀਂ ਕੀਤਾ ਜਾ ਰਿਹਾ।
ਸਰ, ਜਿਹਦਾ ਕਹਿਣ ਦਾ ਮਤਲਬ ਕਿ ਜੇ ਅੱਗੇ ਜ਼ਿਮੀਂਦਾਰਾਂ ਤੱਕ ਪਾਣੀ ਵੀ ਮੁਸ਼ਕਿਲ ਪਹੁੰਚੇਗਾ ਸਰ।
ਬਿਲਕੁਲ ਜੀ, ਵੇਖੋ ਜੀ, ਮੇਰੇ ਨਾਲ ਆਪਣਾ ਗੁਰਜੀਤ ਸਿੰਘ ਹੋਣੀ ਆ, ਕਾਫੀ ਜ਼ਿਮੀਂਦਾਰ ਨੇ ਜਿਹੜੇ ਇੰਜਣਾਂ ਦੇ ਨਾਲ ਮਤਲਬ ਪਾਣੀ ਲਾ ਰਹੇ ਆ। 4-5 ਸਾਲ ਤੋਂ ਸਾਨੂੰ ਇਸ ਜਿਹੜਾ ਐਮਾ ਗੁਜਰਾਂ ਪਿੰਡ ਆ, ਪਿੰਡ ਤੋਂ ਥੱਲੇ ਪਾਣੀ ਨਹੀਂ ਜਾ ਰਿਹਾ।
ਨਹੀਂ ਜੇ ਮੱਕੀ
ਇਹ ਦੇਖੋ ਜੀ, 2-3 ਸਾਲ ਚ ਫਿਰ ਲੀਕ ਹੋ ਜਾਏਗਾ, ਸਾਲ 2 ਸਾਲ ਚੱਲੇਗਾ। ਜਿਸ ਤਰ੍ਹਾਂ ਅਸੀਂ ਪੁਰਾਣਾ ਖਾਲ ਜਿਹੜਾ ਇਹ ਨੋਰ ਪੈ ਜਾਂਦੇ ਸੀ, ਉਹਨਾਂ ਨੂੰ ਬੰਦ ਕਰਦੇ ਰਹੇ, ਫਿਰ ਇਹਦੇ ਵਰਕੇ ਸਿਰ ਖਪਾਈ ਕਰਨੀ ਪਏਗੀ। ਤੇ ਇਹਦੇ ਵਾਸਤੇ ਤੇ ਇਹੀ ਹੈ ਕਿ ਜਿਹੜਾ ਮਟੀਰੀਅਲ ਚੰਗਾ ਲੱਗੇ, ਇੱਟ ਵਧੀਆ ਲੱਗੇ, ਪਲਸਤਰ ਵਧੀਆ ਹੋਵੇ, ਤੇ ਜਿਹੜਾ 4-5 ਸਾਲ, 10 ਸਾਲ ਜਿਹੜਾ ਖਾਲ ਕੱਢ ਜੇ।
ਸਰ, ਸ਼ੰਮੀ ਸਨੋਤਰਾ ਗੱਲ ਕਰਦਾ ਪਿਆ ਹਲਚਲ ਪੰਜਾਬ ਨਿਊਜ਼ ਚੈਨਲ ਤੋਂ।
ਹਾਂਜੀ।
ਇਹ ਸਰ, ਇੱਕ ਐਮਏ ਗੁਜਰਾਂ ਦੇ ਨਹਿਰੀ ਨਾਲਾ ਬਣਾਇਆ ਜਾਇਆ ਕਰਦਾ। 2024 ਤੋਂ ਉੱਥੋਂ ਟੈਂਡਰ ਪਾਸ ਹੋਇਆ ਸੀ ਸਰ ਉਹਦਾ।
ਠੀਕ ਹੈ।
ਤੇ ਸਰ, ਇੱਥੇ ਜਿਹੜਾ ਹਲਕਾ ਮਟੀਰੀਅਲ ਯੂਜ਼ ਕੀਤਾ ਜਾਇਆ ਕਰਦਾ, ਪਿੱਲੀ ਇੱਟ ਯੂਜ਼ ਕੀਤੀ ਜਾਇਆ ਕਰਦੀ, ਸਰ ਕੀ ਕਹਿਣਾ ਚਾਹੁੰਦੇ ਹੋ ਬਾਰੇ?
ਹਾਂ, ਉਹ ਠੀਕ ਕਰਵਾ ਦਿੰਦੇ ਅਸੀਂ ਜੋ ਵੀ ਗਲਤ ਹੈਗਾ।